ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਤਿਨਾਂ ਦੇ ਪੋਤਰੇ ਤੇ ਨੌਵੇਂ ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸੁਪੁੱਤਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਕਿਹਾ ਸੀਗਾ, "ਇਨ ਪੁੱਤਰਨ ਕੇ ਸੀਸ ਪਰ ਬਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ।" ਸੋ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਤਿਨਾਂ ਦੇ ਪ੍ਰਥਾਇ ਇੱਕ ਕਵਿਤਾ ਲਿਖੀ ਆ, ਆਪ ਜੀ ਨਾਲ ਸਾਂਝੀ ਕਰਨ ਜਾ ਰਿਹਾ। ਵਾਰ ਸਰਬੰਸ ਸਾਰਾ ਹੰਝੂ ਨਾ ਕੋਈ ਕੇਰਿਆ, ਸਾਡੇ ਵੱਲ ਹੱਥ ਕਰ ਆਖਿਆ ਸੀ ਮੇਰੇ ਆ। ਵਾਰ ਸਰਬੰਸ ਸਾਰਾ ਹੰਝੂ ਨਾ ਕੋਈ ਕੇਰਿਆ, ਸਾਡੇ ਵੱਲ ਹੱਥ ਕਰ ਆਖਿਆ ਸੀ ਮੇਰੇ ਆ। ਬਾਰਦਾਨਾ ਪੁੱਤਾਂ ਦੀ ਬਣਾ ਕੇ ਦਾਤਾ ਜੋੜੀ, ਬਾਰਦਾਨਾ ਪੁੱਤਾਂ ਦੀ ਬਣਾ ਕੇ ਦਾਤਾ ਜੋੜੀ, ਪਿਤਾ ਦਸ਼ਮੇਸ਼ ਕਰਕੇ ਪੁੱਤ ਚੜ੍ਹਦੇ ਨੇ ਅੱਜ ਸਾਡੇ ਘੋੜੀ, ਪਿਤਾ ਦਸ਼ਮੇਸ਼ ਕਰਕੇ। ਕਰਜ਼ਾ ਹੈ ਜਿੰਨਾ ਸਾਡੇ ਉੱਤੇ ਦਸ਼ਮੇਸ਼ ਜੀ ਦਾ, ਜੁਗਾਂ ਤੱਕ ਕਿਸੇ ਕੋਲੋਂ ਜਾਣਾ ਨਹੀਂ ਓ ਲਾਹਿਆ। ਸੌਖੀ ਨਹੀਂ ਓ ਮਿਲੀ ਸਿੱਖੀ ਸੱਚੀ ਸਰਕਾਰ ਦੀ, ਪਤਾ ਨਹੀਂ ਉਹ ਕਿੰਨੇ ਸਿੰਘਾਂ ਲਹੂ ਇਹ ਤੋਂ ਵਾਹਿਆ। ਕਿਹੜੀ ਗੱਲੋਂ ਆਪਾਂ ਮੁਖ ਜਾਂਦੇ ਮੋੜੀ, ਪਿਤਾ ਦਸ਼ਮੇਸ਼ ਕਰਕੇ। ਪੁੱਤ ਚੜ੍ਹਦੇ ਨੇ ਅੱਜ ਸਾਡੇ ਘੋੜੀ, ਪਿਤਾ ਦਸ਼ਮੇਸ਼ ਕਰਕੇ। ਅੰਬਰਾਂ ਦੇ ਤਾਰਿਆਂ ਨੂੰ ਗਿਣ ਲੋਕੀ ਸਕਦੇ ਨੇ, ਗਿਣ ਨਹੀਂ ਹੋਣੇ ਉਪਕਾਰ ਦਸ਼ਮੇਸ਼ ਦੇ। ਜਿਨ੍ਹਾਂ ਦੀ ਸੀ ਰਾਖੀ ਲਈ ਪਿਤਾ ਕੁਰਬਾਨ ਕੀਤਾ, ਆਖਦੇ ਨੇ ਮਾੜਾ ਅੱਜ ਲੋਕ ਇਸ ਦੇਸ਼ ਦੇ। ਕੀਤੀ ਹੁੰਦੀ ਜੇ ਸ਼ਰਮ ਇਹ ਨਾ ਥੋੜੀ, ਪਿਤਾ ਦਸ਼ਮੇਸ਼ ਕਰਕੇ। ਪੁੱਤ ਚੜ੍ਹਦੇ ਨੇ ਅੱਜ ਸਾਡੇ ਘੋੜੀ, ਪਿਤਾ ਦਸ਼ਮੇਸ਼ ਕਰਕੇ।
ਕੁਝ ਦਿਨ ਲੋਕੀ ਯਾਦ ਕਰਦੇ ਸ਼ਹੀਦਾਂ ਤਾਈਂ, ਲੋਕਾਂ ਦੀ ਮੈਂ ਵੱਖਰੀ ਪ੍ਰੀਤ ਦੇਖੀਏ। ਦੁਨੀਆ ਨੂੰ ਖੁਸ਼ ਕਰੇ ਰੱਬ ਭਾਵੇਂ ਰੁੱਸ ਜਾਵੇ, ਜੱਗ ਤੇ ਜਤਿੰਦਰਾ ਏ ਰੀਤ ਦੇਖੀਏ। ਨਾਤਾ ਸਿੱਖੀ ਨਾਲੋਂ ਕਦੇ ਨਾ ਤੂੰ ਤੋੜੀ, ਪਿਤਾ ਦਸ਼ਮੇਸ਼ ਕਰਕੇ ਪੁੱਤ ਚੜ੍ਹਦੇ ਨੇ ਅੱਜ ਸਾਡੇ ਕੋੜੀ, ਪਿਤਾ ਦਸ਼ਮੇਸ਼ ਕਰਕੇ। ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਸੀ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਕਵਿਤਾ ਅਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ, ਜਿਨ੍ਹਾਂ ਨੂੰ ਸਿੱਧਾਂ ਨੇ ਕਿਹਾ ਸੀ ਕਿ ਧੰਨ ਨਾਨਕ ਤੇਰੀ ਵੱਡੀ ਕਮਾਈ। ਉਹ ਸਿੱਧ ਕੋਈ ਆਮ ਸਿੱਧ ਨਹੀਂ ਸੀ, ਬੜੇ ਸਾਲਾਂ ਦੀ ਉਹਨਾਂ ਦੀ ਭਗਤੀ ਸੀ। ਉਹਨਾਂ ਨੇ ਗੁਰੂ ਨਾਨਕ ਦੇਵ ਮਹਾਰਾਜ ਨੂੰ ਜਿਹੜੇ ਇੰਨੇ ਬਚਨ ਕੀਤੇ ਸੀ। ਮੈਂ ਬਸ ਦੋ ਮਿੰਟਾਂ 'ਚ ਇੱਕ ਕਵਿਤਾ ਸਮਾਪਤ ਕਰ ਦੇਣੀ ਹੈ ਜੀ। ਗੁਰੂ ਨਾਨਕ ਪਾਤਸ਼ਾਹ ਜੀ ਦੀ ਪ੍ਰਥਾ ਇੱਕ ਕਵਿਤਾ ਲਿਖੀ ਹੈ। ਕੋਈ ਫਿਰੇ ਆਖਦਾ ਸੀ ਪੂਤਨਾ ਬੇਤਾਲਾ, ਕੋਈ ਫਿਰੇ ਆਖਦਾ ਸੀ ਪੂਤਨਾ ਬੇਤਾਲਾ, ਜਦੋਂ ਸੱਚ ਦੀ ਸੀ ਅਲਖ ਜਗਾਈ ਨਾਨਕਾ, ਸੱਚ ਦੀ ਸੀ ਅਲਖ ਜਗਾਈ ਨਾਨਕਾ। ਆਏ ਹੁਣ ਦੁਨੀਆ ਤੇ ਬਲੀ ਪੀਰ ਬਹੁਤੇ, ਪਰ ਧੰਨ ਤੇਰੀ ਵੱਡੀ ਹੈ ਕਮਾਈ ਨਾਨਕਾ। ਆਏ ਹੁਣ ਜੱਗ ਉੱਤੇ ਬਲੀ ਪੀਰ ਬਹੁਤੇ, ਪਰ ਧੰਨ ਤੇਰੀ ਵੱਡੀ ਹੈ ਕਮਾਈ ਨਾਨਕਾ। ਦੌਲਤਾਂ ਦਾ ਵੀ ਧੰਨ ਹੋ ਗਈ ਤੈਨੂੰ ਦੇਖ ਕਹਿੰਦੀ, ਇਹ ਤਾਂ ਮਿਲ ਕੋਈ ਅਵਤਾਰੀ ਲੱਗਦਾ। ਨਾਨਕੀ ਦਾ ਵੀਰ ਮਾਤ ਰਿਪਤਾਂ ਦਾ ਜਾਇਆ ਪਿਤਾ, ਕਾਲੂ ਜੀ ਦਾ ਪੁੱਤ ਨਿਰੰਕਾਰੀ ਲੱਗਦਾ। ਸਾਂਭਿਆ ਨਾ ਜਾਵੇ ਚਾ ਮਾਪਿਆਂ ਦੇ ਕੋਲੋਂ, ਸਾਂਭਿਆ ਨਾ ਜਾਵੇ ਚਾ ਮਾਪਿਆਂ ਦੇ ਕੋਲੋਂ। ਦਿੰਦੇ ਲੋਕ ਵੀ ਸਿਆਣ ਕੇ ਵਧਾਈ ਨਾਨਕਾ, ਲੋਕ ਵੀ ਸਿਆਣ ਕੇ ਵਧਾਈ ਨਾਨਕਾ। ਆਏ ਹੁਣ ਜੱਗ ਉੱਤੇ ਬਲੀ ਪੀਰ ਬਹੁਤੇ, ਪਰ ਧੰਨ ਤੇਰੀ ਵੱਡੀ ਹੈ ਕਮਾਈ ਨਾਨਕਾ। ਵੀਹ ਰੁਪਈਏ ਦੇ ਕੇ ਬਾਬੇ ਨਾਨਕ ਨੂੰ ਪਿਤਾ ਕਾਲੂ ਸੱਚਾ ਸੌਦਾ ਕਰਨ ਲਈ ਘੱਲਿਆ। ਭੁੱਖੇ ਸਾਧੂਆਂ ਨੂੰ ਸੀ ਖਵਾ ਕੇ ਜੀ ਲੰਗਰ ਬਾਬਾ ਘਰ ਨੂੰ ਸੀ ਖਾਲੀ ਹੱਥ ਚੱਲਿਆ। ਘਰ ਆਣ ਪਿਤਾ ਨੇ ਸੀ ਝਿੜਕਾਂ ਲਗਾਈਆਂ, ਘਰ ਆਣ ਪਿਤਾ ਨੇ ਸੀ ਝਿੜਕਾਂ ਲਗਾਈਆਂ, ਮੂੰਹ ਤੇ ਵੱਟ ਕੇ ਚਪੇੜ ਸੀ ਟਿਕਾਈ ਨਾਨਕਾ। ਆਏ ਹੁਣ ਜੱਗ ਉੱਤੇ ਬਲੀ ਪੀਰ ਬਹੁਤੇ, ਪਰ ਧੰਨ ਤੇਰੀ ਵੱਡੀ ਹੈ ਕਮਾਈ ਨਾਨਕਾ।
ਕੌਡੇ ਜਿਹੇ ਰਾਖਸ਼ਾਂ ਤੇ ਵੱਡੇ ਵੱਡੇ ਠੱਗਾਂ ਨੂੰ ਸੀ ਪਲਾਂ ਵਿੱਚ ਬਾਬਾ ਸੀ ਤੂੰ ਤਾਰਿਆ। ਬਲੀ ਜੇ ਕੰਧਾਰੀ ਢਹਿ ਚਰਨੀ ਪਏ ਸੀ ਸੁੱਟ, ਪੱਥਰ ਪਹਾੜੋਂ ਜੀ ਨੇ ਮਾਰਿਆ। ਲਿਖ ਲਿਖ ਕਾਗਜ਼ਾਂ ਨੂੰ ਐਵੇਂ ਜਾਂਦਾ ਭਰੀ, ਲਿਖ ਲਿਖ ਕਾਗਜ਼ਾਂ ਨੂੰ ਐਵੇਂ ਜਾਂਦਾ ਭਰੀ, ਸ਼ੋਭਾ ਜਾਵੇ ਨਾ ਜਤਿੰਦਰ ਤੋਂ ਗਾਈ ਨਾਨਕਾ, ਜਾਵੇ ਨਾ ਜਤਿੰਦਰ ਤੋਂ ਗਾਈ ਨਾਨਕਾ। ਆਏ ਹੁਣ ਜੱਗ ਉੱਤੇ ਬਲੀ ਪੀਰ ਬਹੁਤੇ, ਪਰ ਧੰਨ ਤੇਰੀ ਵੱਡੀ ਹੈ ਕਮਾਈ ਨਾਨਕਾ। ਭਾਈ ਮਰਦਾਨਾ ਗੁਰੂ ਨਾਨਕ ਦਾ ਸਾਥੀ ਜਦੋਂ ਹੱਥ ਸੀ ਰਵਾਵੀ ਉੱਤੇ ਮਾਰਦਾ। ਜਪ ਸਿੱਧ ਗੋਸ਼ਟ ਤੇ ਦੱਖਣੀ ਓੰਕਾਰ ਬਾਣੀ ਬਾਰਾਂਵਾਂ ਗੁਰੂ ਸੀ ਉਚਾਰਦਾ। ਆਪ ਕਰਤਾਰਪੁਰ ਵਿੱਚ ਡੇਰੇ ਲਾਏ, ਆਪ ਕਰਤਾਰਪੁਰ ਵਿੱਚ ਡੇਰੇ ਲਾਏ, ਜੋਤ ਭਾਈ ਲਹਿਣੇ ਵਿੱਚ ਸੀ ਟਿਕਾਈ ਨਾਨਕਾ, ਭਾਈ ਲਹਿਣੇ ਵਿੱਚ ਸੀ ਟਿਕਾਈ ਨਾਨਕਾ। ਆਏ ਹੁਣ ਜੱਗ ਉੱਤੇ ਬਲੀ ਪੀਰ ਬਹੁਤੇ, ਪਰ ਧੰਨ ਤੇਰੀ ਵੱਡੀ ਹੈ ਕਮਾਈ ਨਾਨਕਾ, ਧੰਨ ਤੇਰੀ ਵੱਡੀ ਹੈ ਕਮਾਈ ਨਾਨਕਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।